ਜੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਇੱਧਰ ਇੱਕ ਦੀ ਲੋਹੜੀ ਤੋਂ ਪਹਿਲਾਂ ਦੀ ਇਹ ਵੀਡੀਓ ਹੈ। ਅੱਜ ਅਸੀਂ ਛਾਂਗ ਰਹੇ ਹਾਂ ਗੰਨੇ ਤੇ ਤਾਂ ਜੋ ਅਸੀਂ ਕਢਵਾ ਕੇ ਲਿਆਵਾਂਗੇ ਰੋਹ। ਘਰ ਦੇ ਲਾਏ ਹੋਏ ਗੰਨੇ ਆ ਗਾਰਡਨ 'ਚ ਤੇ ਪੰਦਰਾਂ ਕਿਲੋ ਰੋਹ ਨਿਕਲ ਗਈ ਸੀ। ਇਹ ਛਾਂਗ ਰਹੇ ਨੇ, ਸਾਫ਼ ਕਰ ਰਹੇ ਨੇ ਤਾਂ ਜੋ ਅਸੀਂ ਲੋਹੜੀ ਵਾਲੇ ਦਿਨ ਖੀਰ ਬਣਾਵਾਂਗੇ ਰੋਹ ਦੀ, ਨਾਲ ਤੁਹਾਡੇ ਨਾਲ ਕਰਾਂਗੇ ਉਹਦੀ ਵੀ ਵੀਡੀਓ ਸ਼ੇਅਰ। ਆ ਦੇਖ ਸਕਦੇ ਜੇ। ਤੇ ਫਰੈਂਡ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀਆਂ ਨੇ। ਆ ਦੇਖ ਸਕਦੇ ਜੇ, ਪਹਿਲਾਂ ਇਹਨਾਂ ਗੰਨੇ ਭੰਨੇ ਤੇ ਹੁਣ ਇਹਨਾਂ ਨੂੰ ਛਾਂਗ ਰਹੇ ਨੇ, ਬਾਅਦ ਚ ਧੋਣਗੇ ਤੇ ਲੈ ਕੇ ਜਾਣਗੇ। ਤੁਹਾਡੇ ਨਾਲ ਸਾਰਾ ਹੀ ਵੀਡੀਓ ਸ਼ੇਅਰ ਕਰਾਂਗੇ। ਇੱਧਰ ਅੰਸ਼ ਸਾਡਾ ਖਾ ਰਿਹਾ ਗੰਨੇ ਤੇ ਨਾਲ ਤੁਹਾਨੂੰ ਦੱਸਾਂਗੇ ਹੋਰ ਵੀ ਆਏ ਸਾਡੇ ਘਰ ਗੈਸਟ, ਉਹ ਚਲੇ ਗਏ।
ਆਹੋ, ਇੱਧਰ ਗੁਰਭੇਜ ਹੁਣੀ ਕਮਾਦ ਛਿੱਲ ਰਹੇ ਨੇ ਤੇ ਰੋਹ ਕਢਾਉਣਗੇ, ਸਾਡਾ ਪਾਣੀ ਨਾ ਭਰ ਜੇ।
ਤੇ ਇੱਧਰ ਤੁਹਾਨੂੰ ਮੈਂ ਗਾਰਡਨ ਦਾ ਵਿਊ ਦਿਖਾ ਰਹੀ ਹਾਂ, ਅੱਗੋਂ ਦੇਖੋ ਵੀਡੀਓ।
ਮੰਮੀ ਸਾਡੀ ਬੈਠ ਗਈ ਧੁੱਪੇ, ਸ਼ੁਕਰ ਕੀਤਾ ਧੁੱਪ ਹਵਾ ਵੀ ਬੜੀ ਪਰ। ਤੇ ਮੌਸਮ ਤੁਹਾਨੂੰ ਦਿਖਾ ਦਈਏ ਅੱਜ ਦਾ। ਆਸਮਾਨ ਸਾਫ਼ ਹੋ ਗਿਆ, ਮੇਰੇ ਖਿਆਲ ਕੱਲ ਧੁੱਪ ਜ਼ਰੂਰ ਲੱਗੇਗੀ, ਕੱਲ ਲੋਹੜੀ ਵਾਲਾ ਦਿਨ ਹੈ। ਤੇ ਸਾਡੇ ਆਏ ਸੀ ਪ੍ਰਾਹੁਣੇ ਤੇ ਉਹ ਚਲੇ ਗਏ ਤੇ ਪਕੌੜੇ ਅਸੀਂ ਖਾਧੇ, ਬੜਾ ਉਹ ਜ਼ਿਆਦਾ ਸਵਾਦ। ਤੇ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਹਾਂ ਅੱਜ ਦਾ। ਆਇਆ ਸਾਡੇ ਘਰ ਦਾ ਵਿਊ ਦੇਖੋ, ਸਾਫ਼ ਸਫਾਈ ਹੋ ਗਈ ਹੈ। ਸਵੇਰੇ ਸਵੇਰੇ ਆ ਗਏ ਪ੍ਰਾਹੁਣੇ ਨੌ ਵਜੇ, ਉਹਨਾਂ ਫੋਨ ਕਰਤਾ, ਦਵਾ ਦਵ ਝਾੜੂ ਪੋਚੇ ਲਾਏ, ਸਾਰੇ ਕੰਮ ਕੀਤੇ। ਅੰਦਰੋਂ ਕਢਾਉਣ ਚੱਲੇ ਆ। ਆਸਮਾਨ ਦੇ ਪਿੱਛੇ ਬੱਦਲ ਹੈ, ਮੱਝਾਂ ਵਿਚਾਰੀਆਂ ਸਾਡੀਆਂ ਅੰਦਰ ਹੈ, ਮੱਝਾਂ ਨੂੰ ਘੜੀ ਕੁ ਭੇਜ ਨਹੀਂ ਮੈਂ ਬਾਹਰ ਕੱਢ ਦੇਣ। ਇੱਧਰ ਮੈਂ ਹੁਣ ਤੈਨੂੰ ਦੱਸਦੀ ਹਾਂ, ਕੱਪੜੇ ਮੈਂ ਕਿਹਾ ਧੋ ਲਈਏ, ਪਾਣੀ ਗਰਮ ਰੱਖਿਆ ਹੈ ਤੇ ਹੁਣ ਸਾਡੇ ਮਸ਼ੀਨ ਤੇ ਲਾਈਟ ਖਰਾਬ ਹੋਈ ਹੈ, ਕੱਪੜੇ ਪਾਏ ਆ, ਪਾਣੀ ਭਰ ਗਿਆ ਹੈ, ਬਾਥਰੂਮ ਦੀ ਲਾਈਟ ਖਰਾਬ ਹੋ ਗਈ। ਸਾਫ ਸਫਾਈ ਤੁਸੀਂ ਦੇਖ ਸਕਦੇ ਜੇ ਸਾਰੀ ਕਰ ਲਈ ਅਸੀਂ। ਤੇ ਆ ਹੁਣ ਸਲੈਬ ਸਾਫ ਕਰਨੀ ਆ। ਪਕੌੜੇ ਕੱਢੇ ਸੀ, ਉਹਦਾ ਵੀਡੀਓ ਨਹੀਂ ਸ਼ੇਅਰ ਹੋਈ, ਕਾਹਲੀ ਕਾਹਲੀ। ਪਾਣੀ ਗਰਮ ਰੱਖਿਆ, ਕੱਪੜਿਆਂ 'ਚ ਪਾਉਣਾ ਹੈ। ਦੇਖ ਸਕਦੇ ਜੀ ਸਬੂਤ ਪਕੌੜਿਆਂ ਦਾ ਉਹ ਪਿਆ ਜੀ। ਤੇ ਹੁਣ ਸਭ ਸਫਾਈ ਕਲੀਨਿੰਗ ਡਨ ਕੀਤੀ, ਡਨ ਡਨ। ਉਹ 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 ਵੇਖੋ ਇਹਨਾਂ ਦੀ ਗੁੱਡੀਆਂ ਕਿਸ ਤਰ੍ਹਾਂ ਮੰਜਾ ਭਰਿਆ ਜੇ ਇਹਨਾਂ ਨੇ। ਹੁਣ ਸਵੇਰੇ ਲੈਣ ਦੀਆਂ ਕੱਲ੍ਹ ਪਰਸੋਂ ਦੀਆਂ ਹੀ। ਤੇ ਮੈਂ ਹੁਣ ਕੱਪੜੇ ਡਰਾਇੰਗ ਰੂਮ ਦੀ ਵੀ ਕਰਤੀ ਇੱਕ ਵਾਰੀ ਸਾਰੇ, ਸਭ ਸਾਫ ਸਫਾਈ ਹੋ ਚੁੱਕੀ। ਕੱਪੜੇ ਧੋਣੇ ਫਿਰ ਦੋ ਤਿੰਨ ਦਿਨ ਧੁੱਪਣੇ ਨਹੀਂ ਆ। ਚਲੋ ਠੀਕ ਹੈ, ਫਿਰ ਤੁਹਾਨੂੰ ਜਿਉਂ ਜਿਉਂ ਕੰਮ ਹੋਈ ਜਾਏਗਾ ਮਿਲੀ ਜਾਵਾਂਗੀ। ਮੈਂ ਇੱਕ ਵਾਰੀ ਮਸ਼ੀਨ 'ਚ ਕੱਪੜੇ ਪਾ ਦਾਂ, ਮੇਰੀ ਮੋਟਰ ਚੱਲਣ ਡਈ। ਠੀਕ ਹੈ, ਉਹ ਪਿਓ ਪੁੱਤ ਛਾਂਗ ਰਹੇ ਆ, ਹੁਣ ਇੱਕ ਵਾਰੀ ਫਿਰ ਉਹਨਾਂ ਕੋਲ ਲੈ ਚੱਲਦੇ ਹਾਂ।
ਆ ਦੇਖ, ਖਾਵਾਂਗੇ।
ਜਾਲੀ ਲਾ ਕੇ ਨਾ ਧੋ ਲਈ।
ਧੋਣੇ ਪੈਂਦੇ ਹੁੰਦੇ ਆ? ਨਹੀਂ, ਕਦੋਂ ਕੋਈ ਧੋਂਦਾ ਏ।
ਤੇ ਉਹਨੇ ਨਾ ਧੋ ਧੋ ਰੱਖੇ ਹੁੰਦੇ ਬੜੀ ਰੀਝ ਨਾਲ।
ਉਹਦੇ ਵੱਜ ਗਿਆ ਹੀ, ਪਤਾ ਨਹੀਂ ਕਿੱਥੇ ਵੱਜਾ ਏ।
ਚੁੱਕ ਦਾ ਬੜਾ ਹੈ।
ਮੈਨੂੰ ਤੇਰੀ ਸ਼ਕਲ ਅਕਲ ਦੱਸਦੀ ਹੈ। ਬੰਨ ਲਈ ਜੀ, ਹੁਣ ਲੈ ਕੇ
ਸਾਫ਼ ਕਰ ਲਿਆ ਪਾ ਰੀਝ ਨਾਲ ਧੋਤੇ ਆ।
ਮੁੰਡਾ ਵੀ ਸਾਫ ਸਾਈ ਹੋ ਗਿਆ।
ਘੰਟਾ ਡੇਢ ਘੰਟਾ ਲੱਗ ਹੀ ਗਿਆ।
ਹਾਂ, ਲੱਗ ਗਿਆ, ਲੱਗ ਗਿਆ।
ਕੱਲਾ ਕੱਲਾ ਕਰਕੇ ਗੰਨਾ ਧੋਤਾ।
ਹਾਂ, ਨਹੀਂ ਆਪਣੀ ਫਿਰ ਇਹੋ ਤੇ ਘਰ ਦੀ ਚੀਜ਼ ਹੁੰਦੀ ਨਾ ਆਰਗੈਨਿਕ।
ਪੀਣੀ ਆ, ਪੀਣੀ ਆ।
ਜਿਸ ਲੈ ਮੁੰਡਾ ਵੇਖ, ਇਹ ਤਾਂ ਵੇਲਾ ਜੇ ਸਾਡਾ।
ਇਹ ਜਿਹੜੇ ਵਿਹਲੇ
ਆ ਦੱਸਿਆ ਗੁਰਪ੍ਰੀਤ, ਇਹੋ ਤੇ ਆਪਣੇ ਘਰਾਂ ਦੀਆਂ ਚੀਜ਼ਾਂ ਦਾ ਫਾਇਦਾ ਹੁੰਦਾ ਹੈ। ਇਹ ਗੰਨੇ ਕਿੱਡੇ ਸਾਫ਼ ਮਿੱਟੀ ਦਾ, ਕਿਤੇ ਕੰਨ ਕੋਈ ਨਹੀਂ। ਇਹ ਤਾਂ ਜੀ ਕਰਦਾ ਹੈ ਜੀ ਇਹਨੂੰ ਸ਼ੋਕੇਸ ਲਾ ਲਈਏ।
ਹਾਂ
ਵੇਲੇ ਇੰਨਾ ਮਿਹਨਤ ਕੀਤੀ ਹੈ, ਆਪਾਂ ਇੰਨੀਆਂ ਗੋਡੀਆਂ ਨਹੀਂ ਦਿੰਦੇ ਜਿੰਨੇ ਲੋਕ ਦਿੰਦੇ ਗੰਨਿਆਂ ਨੂੰ।
ਨਾ ਆਪਣੇ ਤੇ ਆਪਣੇ ਹੋ ਜਾਂਦੇ ਆ ਇੱਕ ਹਿਸਾਬ ਨਾਲ।
ਆਪੇ ਹੀ ਹੋ ਜਾਂਦੇ ਆ। ਚਲੋ ਉਧਰੋਂ ਖਾਲੀ ਵੀ ਹੋ ਗਿਆ ਹੁਣ। ਇਹਦੀ ਵੀ ਸਾਰੀ ਆਪਾਂ ਸਬਜ਼ੀਆਂ ਨਵੀਆਂ ਬੀਜ ਦੇਣੀਆਂ। ਇਹ ਕੀ ਪਹਿਲੋਂ ਹੀ ਬੀਜ।
ਆ ਫੜ ਡਿੱਗੀ ਡਿੱਗੀ।
ਚਲੋ ਠੀਕ ਹੈ, ਮੈਂ ਡਿੱਗੀ ਲਿਆ ਕੇ ਦੇਵਾਂ। ਚਲੋ ਮੈਂ ਡਿੱਗੀ ਧੋ ਲਈ, ਭਰ ਕੇ ਲਿਆਵਾਂ, ਖਾਲੀ ਕਰ ਲੈਣਾ
ਲਓ ਜੀ, ਰੋਹ ਨਿਕਲ ਰਹੀ ਆ। ਬੜੀ ਬੰਬੀ ਚੱਲਦੀ ਆ।
ਹੈਂ।
ਵਾਹ, ਬੜੀ ਬੰਬੀ ਚੱਲਦੀ ਆ।
ਤੋਰੀ ਮੈਂ ਭਰਨ ਦੀ ਲੋੜ ਨਾ।
ਦੋ ਕੀ ਆ ਮੋਟੇ ਵਿੱਚ?
ਮਧੂਮੱਖੀ ਉੱਤੇ ਚੰਗੀ ਹੈ।
ਦੋ।
ਕੋਈ ਗੱਲ ਨਹੀਂ, ਪੀ ਲਾਂਗੇ ਗਾਣਾ ਸ਼ਹਿਦ ਤੇ ਮਿਲੂਗਾ।
ਹਾਂ।
ਪਰੇ ਰਹਿ ਮਾਸਾ ਇੱਧਰ।
ਕੀ ਹੋ ਵੀ ਗਈ।
ਹੈਂ?
ਮੈਂ ਕੀ ਹੋ ਵੀ ਗਈ।
ਤੇ ਹੋਰ ਉਹ ਚੋਂ ਕੱਢ ਕੇ ਲਿਆ ਫਿਰ ਡਿੱਗੀ ਇੱਧਰ ਦੀ ਆ ਕੇ।
ਮੈਂ ਕਹਿੰਦਾ ਫਿਰ ਲਿਆਵਾਂ ਮੈਂ ਫਿਰ ਦੂਜੀ ਕੋਕਰੀ ਆਪਾਂ ਫਿਰ ਉਹ ਨਹੀਂ ਕਰਨੀ ਨਾ
ਤਿੰਨ ਭਰ ਗਿਆ।
ਤਿੰਨ ਜ਼ਿਆਦਾ ਹੀ ਲੈ ਗਏ।
ਕੋਕਰੀ ਆਪਾਂ ਫਿਰ
ਪੰਦਰਾਂ ਲੀਟਰ ਹੋ ਗਈ।
ਹਾਂ,
ਦੀ।
ਇੱਕ ਲੀਟਰ ਦੇ ਦੀ ਕਿਸੇ ਨੂੰ।
ਕਿੰਨੇ ਦੇ?
ਓਏ ਓਏ, ਉਹ ਉਹ ਰੀਲ ਬਣਾ।
ਪੰਦਰਾਂ ਕਿਲੋ ਰੋਹ ਨਿਕਲੀ ਸਾਡੀ, ਤੁਹਾਨੂੰ ਦਿਖਾਨੇ ਆ। ਆ ਦੇਖਿਓ, ਇੰਨੀ ਰੋਹ ਲਿਆਂਦੀ। ਆ ਆ ਦੇਖੋ, ਆ ਆ ਡਿੱਗੀ ਚ ਵੀ ਜੇ, ਤੇ ਆ ਵੀ ਹੁਣ ਪੀਵਾਂਗੇ ਵੀ ਤੇ ਖੀਰ ਵੀ ਬਣਾਵਾਂਗੇ, ਤੇ ਜੇ ਕੋਈ ਸਾਡੇ ਆਂਢੀ ਗੁਆਂਢੀ ਹੋਣਗੇ, ਮੰਗਣਗੇ ਤੇ ਦੇ ਦਾਂਗੇ ਕੋਈ।
लो जी, आ चुकी हमारी रौ का जग भरकर पिला दो। इसकी मोम, इसका बच्चा और इसका
ਹਾਂ, ਮਿੱਠੀ ਘੱਟ ਜੇ।
ਆਹੋ, ਪਤਾ ਨਹੀਂ ਕੀ ਗੱਲ ਈ।
ਹੂੰ।
ਚੱਕਰ ਜਾਪਦਾ ਵਿੱਚ।
ਹੈਂ?
ਚੱਕਰ ਆ ਕੋਈ ਜਾਪਦਾ ਹਨਾ।
ਹੂੰ।
ਗੰਨੇ ਨੇ ਮਿੱਠੇ ਪੈ ਤੇ ਪਾਣੀ ਪੈ ਗਿਆ ਹੋਣਾ ਪਾਪਾ ਜਿਹੜੇ ਆਪਾਂ ਨੇ ਧੋ
ਗੰਨੇ ਨਹੀਂ ਮਿੱਠੇ। ਨਹੀਂ, ਪਾਣੀ ਪੈ ਗਿਆ ਉੱਥੇ।
ਆ ਵੇਖੋ, ਗੁੱਸੇ ਗੱਟੇ ਹੀ ਪਾਉਂਦਾ ਪਾਪਾ ਨੇ।
ਇੱਧਰ ਵੇਖੀ, ਫੇਰ ਫੇਰ ਵੇਖੀ ਮਾੜਾ ਜਿਹਾ।
ਥੱਲੇ ਡਿੱਗਿਆ ਈ। ਕੀ ਕਿੰਨਾ ਦਾ? ਉਹ ਛੇਤੀ ਛੇਤੀ, ਓਏ ਲੈ।
ਉਹਨੇ ਘਰੇ।